ਮਿੰਟੂ ਜੀ, ਆਸੇ-ਪਾਸੇ ਨਿਗਾਹ ਮਾਰਦੇ ਆ ਨਾ, ਕਹਿੰਦੇ ਜਿਵੇਂ ਸੋਸ਼ਲ ਮੀਡੀਆ 'ਤੇ ਆਪਾਂ ਕੋਈ ਚੀਜ਼ ਵੇਖ ਲਈਏ ਅਤੇ ਉੱਦਾਂ ਦੀਆਂ ਹੀ ਫਿਰ ਖਬਰਾਂ ਜਿਹੀਆਂ ਸਾਹਮਣੇ ਫਿਰ ਆਉਣ ਲੱਗ ਜਾਂਦੀਆਂ, ਅਤੇ ਜੇ ਕੋਈ ਇੱਧਰ ਉੱਧਰ ਕੋਈ ਖਬਰ ਆ ਜਾਂਦੀ ਹੈ, ਉਹਦੇ ਨਾਲ ਦੀਆਂ ਜੁੜੀਆਂ ਖਬਰਾਂ ਫਿਰ ਹੋਰ ਸਮਝ ਆਉਣ ਲੱਗ ਜਾਂਦੀਆਂ, ਸਾਹਮਣੇ ਆਉਣ ਲੱਗ ਜਾਂਦੀਆਂ ਨੇ। ਟੋਲ ਪਲਾਜ਼ੇ ਦੀ ਗੱਲਬਾਤ ਲੰਮੇ ਸਮੇਂ ਤੋਂ ਚੱਲਦੀ, ਕਦੇ ਬੰਦ ਹੋ ਗਏ, ਕਦੇ ਚਾਲੂ ਹੋ ਗਏ, ਕਦੇ ਟੋਲ ਰੇਟ ਵੱਧ ਗਿਆ। ਹੁਣ ਇੱਕ ਨਵੀਂ ਹੀ ਗੱਲ ਸਾਹਮਣੇ ਆਈ ਹੈ, ਕਹਿੰਦੇ ਪਟਿਆਲਾ ਜ਼ਿਲ੍ਹੇ ਦਾ ਕੋਈ ਪਿੰਡ ਹੈ, ਮਾੜੂ ਸ਼ਾਇਦ ਪਿੰਡ ਦਾ ਨਾਮ ਹੈ, ਉੱਥੇ ਕਹਿੰਦੇ ਕਿ ਇੱਕ ਆਪਦਾ ਹੀ ਟੋਲ ਖੋਲ੍ਹੀ ਬੈਠੇ ਆ ਉਹ।
ਜੀ।
ਆਉਣ ਜਾਣ ਵਾਲੇ ਤੋਂ ਸਲਿੱਪ ਲੈਂਦੇ ਆ ਲਗਭਗ 200 ਰੁਪਏ ਦੀ। ਇਹ ਕੀ ਮਸਲਾ ਹੈ ਜੀ? ਕੋਈ ਪ੍ਰਾਪਰਟੀ ਦਾ ਕੋਈ ਕਾਰਨ ਹੈ ਜਾਂ ਕੋਈ ਟੋਲ ਦਾ ਕੀ ਸਿਸਟਮ ਹੈ ਇਹ?
ਦੇਖੋ, ਇਸ ਗੱਲ ਦੇ ਵਿੱਚ ਬੜੀ ਹੈਰਾਨੀ ਹੁੰਦੀ ਆ ਕਿ ਪੰਜਾਬ ਦੇ ਵਿੱਚ ਆ ਤੁਸੀਂ ਸਾਡੇ ਪਿੰਡਾਂ ਨੂੰ ਲੈ ਲਓ, ਇੱਥੇ ਟਿੱਬੇ ਆ, ਲੋਕ ਟਿੱਬੇ ਚਕਵਾਉਂਦੇ ਪੱਲੇ ਪੈਸੇ ਦੇ ਕੇ, ਉਹ ਗਾਂਹ ਠੇਕੇਦਾਰਾਂ ਦਾ ਬੁੱਤਾ ਸਰਦਾ, ਉਹ ਟਿੱਪਰ ਆਉਂਦੇ ਨੇ।
ਹੂੰ ਹੂੰ ਜੀ। ਬਿਲਕੁਲ। ਹੂੰ ਜੀ।
ਸਾਰੀਆਂ ਸੜਕਾਂ ਸਾਡੇ ਪਿੰਡਾਂ ਬੰਨੀ ਨਵੀਆਂ ਬਣੀਆਂ ਸੀ, ਸਾਰੀਆਂ ਖਿਲਾਰਤੀਆਂ ਉਹਨਾਂ, ਕਿਉਂਕਿ ਲਾਗੇ ਬੰਨੇ ਹਾਈਵੇ ਬਣ ਰਹੇ ਸੀ।
ਬਿਲਕੁਲ, ਸਾਡੇ ਪਿੰਡ ਵਾਲੇ ਪਾਸੇ ਵੀ ਹੋਇਆ ਇਹ, ਬੜਾ ਮਸਲਾ ਪਿਆ।
ਤੇ ਫਿਰ ਤੇ ਟਿੱਪਰਾਂ ਵਾਲੇ ਤੋਂ ਲਓ ਨਾ 5-500 ਰੁਪਈਆ ਗੇੜੇ ਦਾ।
ਹੂੰ
ਜੇ ਪੰਚਾਇਤਾਂ ਪਰਚੀ ਇਸ ਤਰ੍ਹਾਂ ਲਾਉਂਦੀਆਂ ਨੇ, ਜਿਵੇਂ ਆ ਵੀਡੀਓ 'ਚ ਉਹ ਕਹਿ ਰਹੇ ਆ ਕਿ ਬਾਈ ਇਧਰ ਦੀ ਲੰਘਣਾ ਹੈ, ਤੇ ਪੰਚਾਇਤ ਨੇ 200 ਰੁਪਈਆ ਪਰਚੀ ਲਾਈ ਹੋਈ ਆ।
ਹੂੰ ਜੀ।
ਤੇ ਜੇ ਇਸ ਤਰ੍ਹਾਂ ਪੰਚਾਇਤਾਂ ਪਰਚੀ ਲਾ ਸਕਦੀਆਂ ਤੇ ਟਿੱਪਰਾਂ ਵਾਲਿਆਂ ਤੋਂ ਤਾਂ ਫਿਰ 2-2 ਹਜ਼ਾਰ ਗੇੜੇ ਦਾ ਲੈਣਾ ਚਾਹੀਦਾ।
ਬਿਲਕੁਲ, ਉਹ ਤੇ ਮਿੱਟੀ ਵੀ ਮੁੱਲ ਵੇਚਦੇ ਆ, ਫਿਰ ਕਿਰਾਇਆ ਵੀ ਲੈਂਦੇ ਤੇ ਮਿੱਟੀ ਦੇ ਪੈਸੇ ਲੈਂਦੇ।
ਮਿੱਟੀ ਉਹ ਮੁੱਲ ਚੁੱਕਦੇ ਨੇ
ਜੀ, ਸਾਰੇ ਪਾਸੇ ਪੈਸੇ ਲਈ ਜਾਂਦੇ ਆ।
ਆਪਣੇ, ਹਾਂ, ਤੇ ਟੈਂਡਰ ਦੇ ਵਿੱਚ ਤਾਂ ਮਿੱਟੀ ਦਾ ਮੁੱਲ ਪਾਇਆ ਜਾਂਦਾ ਹੋਵੇਗਾ।
ਹੂੰ ਬਿਲਕੁਲ ਬਿਲਕੁਲ।
ਗਾਂਹ ਕਿਸਾਨ ਉਹਨਾਂ ਨੂੰ ਪੈਸੇ ਦੇ ਕੇ ਆਪਣੇ ਮੰਨੀ।
ਹੂੰ
ਲੋਕਾਂ ਨੂੰ ਹੈਰਾਨਗੀ ਹੋਏਗੀ ਕਿ ਕਈ ਥਾਈਂ ਤੇ 15-1500 ਦੀ ਟਰਾਲੀ ਮਿਲ ਰਹੀ ਹੈ ਮਿੱਟੀ ਦੀ।
ਜੀ ਬਿਲਕੁਲ।
ਸਾਡੇ ਵੱਲ ਲੋਕ ਆਪਣਾ ਟਿੱਬਾ ਪੱਲਿਓਂ ਲੱਖ ਲੱਖ ਰੁਪਈਆ ਕਿੱਲੇ ਦਾ ਦੇ ਕੇ ਚੁਕਾਉਣ ਡਏ ਨੇ।
ਬਿਲਕੁਲ।
ਤੇ ਉਹ ਕੀ ਕਰਦੇ ਆ ਕਿ ਕੋਈ ਪੁਲੀ ਨਹੀਂ ਛੱਡਦੇ, ਕੋਈ ਸੜਕ ਨਹੀਂ ਛੱਡਦੇ, ਕੋਈ ਗਲੀ ਨਹੀਂ ਛੱਡਦੇ, ਕੋਈ ਸਾਈਡ ਨਹੀਂ ਛੱਡਦੇ, ਸਾਈਡ ਨਹੀਂ ਦਿੰਦੇ।
ਹੂੰ ਜੀ। ਬਿਲਕੁਲ, ਸਾਈਡਾਂ ਸੂਡਾਂ ਸਭ ਤੋੜ ਦੇਣ, ਬਿਲਕੁਲ।
ਉਹ ਆਉਂਦੇ ਆ, ਉਹਨਾਂ ਦੇ ਕੰਨਾਂ 'ਚ ਟੂਟੀਆਂ ਟਾਟੀਆਂ ਲੱਗੀਆਂ ਹੁੰਦੀਆਂ ਦੇ ਇੱਧਰ ਉੱਧਰ। ਸੋ ਗੱਲ ਇਹ ਆ ਕਿ ਸਾਹਿਬ ਬਈ ਇਹ ਸਾਰਾ ਕੁਝ ਜੋ ਹੋ ਰਿਹਾ, ਕੁਝ ਜੋ ਚੱਲ ਰਿਹਾ ਹੈ, ਤਾਂ ਮੇਰੇ ਖਿਆਲ ਦੇ ਨਾਲ ਸਾਨੂੰ ਇਹ ਵੇਖਣ ਦੀ ਜ਼ਰੂਰਤ ਹੈ ਕਿ ਭਾਈ ਜੇ ਇਸ ਤਰ੍ਹਾਂ ਦੀ ਪਰਚੀ ਕੋਈ ਪੰਚਾਇਤ ਲਾ ਸਕਦੀ ਹੈ ਤੇ ਟਿੱਪਰਾਂ ਤੇ ਕਿਉਂ ਨਹੀਂ ਲੱਗਦੀ?
ਜੀ ਜੀ ਜੀ।
ਤੇ ਉਹ ਜਿਹੜੇ ਹੁਣ ਵਿਚਾਰੇ ਟੈਕਸੀ ਡਰਾਈਵਰ ਨੇ, ਉਹ ਕਹਿੰਦੇ ਕਿ ਸਾਨੂੰ ਕੋਈ ਛਪੀ ਪਰਚੀ ਤਾਂ ਦਿਓ।
ਹੂੰ ਬਿਲਕੁਲ।
ਉਹ ਕਹਿੰਦੇ ਨਹੀਂ, ਗੂਗਲ ਪੇ ਕਰਦੇ, ਦਿਖਾ ਦਿਓ ਜਾ ਕੇ। ਲਓ, ਆ ਚੰਗੀ ਗੱਲ ਆ।
ਹੂੰ
ਮਤਲਬ ਇਹਦੇ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ। ਪਹਿਲੀ ਗੱਲ ਹੈ ਕਿ ਪੰਚਾਇਤ ਕੋਲ ਅਥਾਰਟੀ ਹੈਗੀ ਆ ਕਿ 2-200 ਰੁਪਈਆ ਕਾਰ ਤੋਂ ਲਈ ਜਾਣ,
ਜੀ। ਹੂੰ ਜੀ।
ਠੀਕ ਹੈ ਨਾ ਜੀ? ਜੇ ਹੈ ਤੇ ਫਿਰ ਤਾਂ ਟਿੱਪਰਾਂ ਤੇ ਸਭ ਤੋਂ ਪਹਿਲਾਂ ਲਾਓ।
ਬਿਲਕੁਲ ਬਿਲਕੁਲ।
ਟਿੱਪਰਾਂ ਤੋਂ ਇਲਾਵਾ ਹੋਰ ਕਿੰਨੇ ਕਮਰਸ਼ੀਅਲ ਵਹੀਕਲ ਲੰਘਦੇ ਨੇ ਸਾਡੇ ਪਿੰਡਾਂ ਵਿੱਚ ਦੀ?
ਵਹੀਕਲ ਹੈ, ਬਿਲਕੁਲ।
ਫਿਰ ਤੇ ਸਾਰੇ ਲਾ ਲੈਣ।
ਵੱਡੇ ਟਰਾਲੇ ਵਗੈਰਾ ਸਭ ਲੰਘਦੇ ਨੇ ਜਿਹੜੇ ਸੜਕਾਂ ਦਾ ਬੜਾ ਨੁਕਸਾਨ ਕਰਦੇ ਨੇ।
ਤਾਂ ਮਤਲਬ ਕਿ ਇਹ ਵੀ ਇੱਕ ਚੰਗਾ ਫਿਰ ਸਿਆਪਾ ਬਣੇਗਾ ਕਿ ਉਧਰੋਂ ਟੋਲ ਤੁਸੀਂ ਵੱਡੀ ਸੜਕ ਤੇ ਲੰਘਣਾ ਤੇ ਉਹ ਦੂਜੇ ਟੋਲ ਆ, ਤੇ ਜੇ ਕਿਤੇ ਛੋਟੀ ਸੜਕ ਤੋਂ ਲੰਘਣਾ ਤੇ ਅੱਗੋਂ ਆ ਜਿਹੜੀ ਪਰਚੀ ਆ, ਇੱਧਰ ਫਲਾਣੀ ਥਾਂ ਤੇ ਡੰਡਾ ਪਰਚੀ ਆ, ਇੱਥੇ ਗੁੰਡਾ ਪਰਚੀ ਆ।
ਹੂੰ ਹੂੰ। ਬਿਲਕੁਲ।
ਇਹ ਪਰਚੀ ਵਾਲਾ ਬੜਾ ਮਸਲਾ ਉਲਝਿਆ ਪਿਆ ਸਾਹਿਬ।
ਬਿਲਕੁਲ ਬਿਲਕੁਲ ਮਿੰਟੂ ਜੀ।
ਤਾਂ ਬੜੀ ਹੈਰਾਨਗੀ ਵਾਲੀ ਗੱਲ ਹੈ ਜੀ।
ਮਿੱਤਰ ਇੱਕ ਅੰਮ੍ਰਿਤਪਾਲ ਸਿੰਘ ਜੀ ਦੱਸ ਰਹੇ ਨੇ, ਕਹਿੰਦੇ ਮਾੜੂ ਪਿੰਡ ਦੇ 5 ਲੋਕਾਂ ਦੇ ਪਰਚਾ ਵੀ ਦਰਜ ਹੋਇਆ ਇਸ ਮਾਮਲੇ ਦੇ ਵਿੱਚ। ਤੇ ਦੇਖੋ ਭਾਈ ਬਣਦਾ ਇਹ ਤੇ ਕੀ ਸਿਸਟਮ ਹੈ, ਕਿਉਂਕਿ ਉਹ ਤੁਹਾਡੇ ਵਾਲੀ ਗੱਲ ਹੈ ਵੀ ਭਾਈ ਪੰਚਾਇਤ ਕੋਲੇ ਜਾਂ ਉਹਨਾਂ ਕੋਲੇ ਕੋਈ ਅਥਾਰਟੀ ਹੈਗੀ ਆ ਜਾਂ ਕੋਈ ਐਵੇਂ ਹੀ ਲਈ ਜਾਂਦਾ, ਪਿੰਡ ਦੇ ਨਾਮ ਤੇ ਕੋਈ ਲਈ ਜਾਂਦਾ ਹੋਵੇ, ਪਤਾ ਹੀ ਨਹੀਂ ਆਪਾਂ ਨੂੰ ਉਸ ਚੀਜ਼ ਬਾਰੇ।
ਜੀ
ਰਾਜਵੀਰ ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਮਿੰਟੂ ਜੀ, ਇੱਕ ਮਿੱਤਰਾਂ ਦਾ ਆਪਾਂ ਨੂੰ ਕਮੈਂਟ ਆ ਹੀ ਜਾਣਾ ਤੇ ਆਪਾਂ ਉਸ 'ਤੇ ਗੱਲਬਾਤ ਕਰ ਲਈਏ ਕੰਗਨਾ ਵਾਲੀ ਤੇ, ਕਿਉਂਕਿ ਫਿਲਮ ਰਿਲੀਜ਼ ਹੋਣੀ ਸੀ ਤੇ ਕਾਫੀ ਥਾਵਾਂ ਤੇ ਉਹਦਾ ਵਿਰੋਧ ਹੋ ਰਿਹਾ। ਕੰਗਣਾ ਬੀਬੀ ਵੀ ਕਹਿ ਰਿਹਾ ਕਿ ਭਾਈ ਮੈਨੂੰ ਜਾਣਬੁੱਝ ਕੇ ਤੰਗ ਕੀਤਾ ਜਾ ਰਿਹਾ, ਮੇਰੇ ਅਕਸ ਨੂੰ ਵਿਗਾੜਿਆ ਜਾ ਰਿਹਾ। ਉੱਧਰੋਂ ਮਤਲਬ ਧਾਰਮਿਕ ਭਾਵਨਾਵਾਂ ਜਿਹੜੀਆਂ ਸਿੱਖ ਧਰਮ ਨਾਲ ਜੁੜੀਆਂ ਹੋਈਆਂ ਜਾਂ ਲੋਕ ਨੇ ਜਿਹੜੇ, ਉਹ ਕਹਿ ਰਹੇ ਨੇ ਕਿ ਸਾਡੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਨੂੰ ਠੇਸ ਪਹੁੰਚਾਈ ਜਾ ਰਹੀ ਹੈ। ਤੇ ਪੂਰਾ ਵਿਵਾਦ ਜਿਹਾ ਮੈਨੂੰ ਲੱਗਦਾ ਇਹ ਬਣਦਾ ਜਾ ਰਿਹਾ ਹੌਲੀ ਹੌਲੀ।
ਹਾਂਜੀ, ਦੇਖੋ ਜੋ ਵਿਵਾਦ ਬਣਦਾ ਜਾ ਰਿਹਾ ਉਹ ਪਹਿਲਾਂ ਹੀ ਬਣਿਆ ਹੋਇਆ, ਪਹਿਲਾਂ ਹੀ ਤੀਲੀ ਤੋਂ ਬਣ ਗਿਆ, ਲੌਂਗ ਲੌਂਗ ਤੋਂ ਕੋਕਾ ਬਣ ਗਿਆ।
ਹੂੰ ਹੂੰ।
ਤਾਂ ਤੁਸੀਂ ਦੇਖੋ ਨਾ ਕਿ ਕਿੰਨਾ ਇਹ ਐਮਰਜੈਂਸੀ ਫਿਲਮ ਜਿਹੜੀ ਆ ਉਹ ਖਿੱਚੀ ਗਈ, ਕਿੰਨਾ ਸਫ਼ਰ ਇਹਨੇ ਤੈਅ ਕੀਤਾ, ਕਦੇ ਰਿਲੀਜ਼ਿੰਗ ਡੇਟ ਟਲ ਗਈ, ਕਦੇ ਫੇਰ ਕੱਟ ਲੱਗੇ ਵਗੈਰਾ ਵਗੈਰਾ।
ਜੀ। ਹੂੰ
ਵੇਖੋ ਗੱਲ ਇਹ ਆ ਕਿ ਅੱਜ ਪ੍ਰਦਰਸ਼ਨ ਹੋਏ, ਕੁਝ ਸਿਨੇਮਾ ਮਾਲਕ ਤੇ ਪਹਿਲਾਂ ਹੀ ਹੱਥ ਖੜੇ ਕਰਕੇ ਸੀ ਕਿ ਅਸੀਂ ਐਮਰਜੈਂਸੀ ਤੋਂ ਉਦਾਂ ਹੀ ਚੰਗੇ ਆ, ਤੇਰੇ ਨਾਲੋਂ ਤਾਂ ਬੇਕਦਰੇ, ਅਸੀਂ ਐਵੇਂ ਹੀ ਚੰਗੇ ਆ।
ਹੂੰ। ਬਿਲਕੁਲ। ਜੀ।
ਤਾਂ ਕੁਝ ਨੇ ਮਨ ਬਣਾਇਆ ਸੀਗਾ ਕਿ ਚਲੋ ਰਿਲੀਜ਼ ਕਰਨ ਦੇ ਵਿੱਚ ਕੀ ਹਰਜ਼ ਆ, ਕਰ ਲੈਂਦੇ ਆ।
ਹੂੰ
ਪਰ ਉੱਥੇ ਕੁਝ ਸਿੱਖ ਜਥੇਬੰਦੀਆਂ ਦੇ ਕਾਰਕੁਨ ਜਿਹੜੇ ਆ ਉਹ ਪਹੁੰਚ ਗਏ।
ਹੂੰ।
ਤਾਂ ਕੁੱਲ ਮਿਲਾ ਕੇ ਹੁਣ ਜਦੋਂ 3, 3:15 ਮੈਂ ਚੈੱਕ ਕਰ ਰਿਹਾ ਸੀਗਾ ਮੀਡੀਆ ਰਿਪੋਰਟਾਂ, ਕਹਿੰਦੇ ਕਿ ਲਗਭਗ ਇਹ ਫਿਲਮ ਪੰਜਾਬ ਦੇ ਵਿੱਚ ਕਹਿ ਸਕਦੇ ਹਾਂ ਕਿ ਨਹੀਂ ਰਿਲੀਜ਼ ਹੋਈ ਇੱਕ ਤਰ੍ਹਾਂ ਨਾਲ।
ਜੀ।
ਮਤਲਬ ਕਿ ਲਗਭਗ ਤੁਸੀਂ ਇਹ ਗੱਲ ਆਖ ਸਕਦੇ ਹੋ ਕਿ ਇਹ ਫਿਲਮ ਇੰਡੀਆ 'ਚ ਰਿਲੀਜ਼ ਹੋ ਗਈ ਪਰ ਪੰਜਾਬ ਦੇ ਵਿੱਚ ਨਹੀਂ ਲੱਗੀ।
ਪੰਜਾਬ ਦੇ ਵਿੱਚ ਨਹੀਂ ਹੋਈ ਜੀ।
ਮੇਰਾ ਵੈਸੇ ਇਹਦੇ ਤੋਂ ਥੋੜਾ ਜਿਹਾ ਜੁਦਾ ਹੈ ਕਿ ਇਹ ਜਿਹੜੀਆਂ ਜਥੇਬੰਦੀਆਂ ਐਵੇਂ ਆਪਦਾ ਟਾਈਮ ਵੇਸਟ ਕਰਨ ਡਈਆਂ।
ਹੂੰ।
ਪਹਿਲੀ ਗੱਲ ਤੇ ਉਹ ਹੈ ਕਿ ਉਹਨਾਂ ਨੇ ਕੁਝ ਜਿਹੜੇ ਸਿੱਖਾਂ ਨਾਲ ਜੁੜੇ ਦ੍ਰਿਸ਼ ਸੀਗੇ ਜਾਂ ਪੰਜਾਬ ਦੇ ਇੱਕ ਵਿਸ਼ੇਸ਼ ਦੌਰ ਦੇ ਨਾਲ ਜੁੜੇ ਦ੍ਰਿਸ਼ ਸੀਗੇ, ਉਹ ਹਟਾ ਦਿੱਤੇ ਆ।
ਜੀ। ਹੂੰ।
ਬੋਰਡ ਨੇ ਅੱਛਾ ਕੰਮ ਕੀਤਾ, ਹਟਵਾ ਤੇ।
ਜੀ।
ਦੂਜੀ ਗੱਲ, ਇਹਦੇ ਪਿੱਛੇ ਟਾਈਮ ਵੇਸਟ ਕਰਨ ਦਾ ਤੁਕ ਕੀ ਆ?
ਹੂੰ।
ਇਹਦੀ ਫਿਲਮ ਰਿਲੀਜ਼ ਹੋਣ ਦਿਓ ਸਗੋਂ, ਮੈਨੂੰ ਲੱਗਦਾ 10 ਲੱਖ ਦੀ ਕਲੈਕਸ਼ਨ ਨਹੀਂ ਸੀ ਹੋਣੀ ਪੰਜਾਬ 'ਚ।
ਜੀ। ਬਿਲਕੁਲ, ਆ ਮਿੱਤਰ ਵੀ ਕਹਿ ਰਹੇ ਨੇ ਕਿ ਐਵੇਂ ਵਿਵਾਦ ਪਾਇਆ ਹੋਇਆ।
10 ਲੱਖ ਦੀ ਵੀ ਕਲੈਕਸ਼ਨ ਨਹੀਂ ਸੀ ਹੋਣੀ। ਅੱਗੇ ਬੜੀਆਂ ਇਹਦੀਆਂ ਫਿਲਮਾਂ ਰਿਲੀਜ਼ ਹੋਈਆਂ ਨੇ ਬੈਕ ਟੂ ਬੈਕ।
ਹੂੰ।
ਇਹਦੇ ਤੇ ਮੈਂ ਰਿਪੋਰਟ ਕੀਤੀ ਹੈ ਕਿ ਲਗਾਤਾਰ ਕਿੰਨੀਆਂ ਫਿਲਮਾਂ ਇਹਦੀਆਂ ਫਲੌਪ ਹੋਈਆਂ, 6 ਦਰਜਨ ਤੋਂ ਵੱਧ ਨੇ।
ਬਿਲਕੁਲ। ਜੀ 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 ਜੀ।
ਤਾਂ ਮਤਲਬ ਕਿ ਬਤੌਰ ਅਦਾਕਾਰਾ ਬੀਬੀ ਜੀ ਦਾ ਕੈਰੀਅਰ ਖਤਮ ਹੈ।
ਉਹ ਕਹਿੰਦੇ ਕਿ ਇੱਕ ਅੱਧੀ ਚੰਗੀ ਇੱਕ ਅੱਧੀ ਹੋਣੀ ਹੈ ਜੀ।
ਪੰਜਾਬ 'ਚ ਇਹਦੀ ਕੋਈ ਕਲੈਕਸ਼ਨ ਨਹੀਂ ਸੀ ਹੋਣੀ।
ਸੋ ਇਸ ਕਰਕੇ ਇਹਨਾਂ ਨੇ ਚਲੋ ਪ੍ਰਦਰਸ਼ਨ ਕਰ ਲਿਆ, ਇਹ ਵੀ ਠੀਕ ਹੋ ਗਿਆ, ਇਹ ਵੀ ਖੁਸ਼ ਹੋ ਗਿਆ।
ਹੂੰ
ਪਰ ਗੱਲ ਇਹ ਹੈ ਕਿ ਜੇ ਮੰਨ ਲਓ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਲ ਜੁੜੇ ਜਾਂ ਮਤਲਬ ਕਿ ਉਸ ਵਿਸ਼ੇਸ਼ ਦੌਰ ਦੇ ਨਾਲ ਜੁੜੇ ਕੋਈ 2-4 ਸੀਨ ਸੀਗੇ ਰੱਖੇ, ਉਹ ਇਹਨਾਂ ਨੇ ਹਟਾ ਦਿੱਤੇ ਆ।
ਹੂੰ ਜੀ।
ਬਾਕੀ ਸਾਰੀ ਫਿਲਮ ਤੇ ਕਾਂਗਰਸ ਦੇ ਉਲਟੀ ਆ ਨਾ, ਗਾਂਧੀ ਫੈਮਿਲੀ ਦੇ ਉਲਟ ਆ।
ਹੂੰ ਹੂੰ ਜੀ ਜੀ।
ਉਹ ਤੇ ਬੋਲਦੇ ਨਹੀਂ, ਉਹਨਾਂ ਨੂੰ ਪਤਾ ਇਹਦੀ ਫਿਲਮ ਵੇਖਣੀ ਕਿਹਨੇ ਆ।
ਬਿਲਕੁਲ।
ਇਹਦੀ ਫਿਲਮ ਵੇਖਣ ਤੇ RSS ਵਾਲੇ ਜਾਂ ਭਾਰਤੀ ਜਨਤਾ ਪਾਰਟੀ ਵਾਲੇ ਨਹੀਂ ਜਾਂਦੇ, ਉਹ ਕਹਿੰਦੇ ਸਾਨੂੰ ਪਤਾ,
ਹੂੰ।
ਅਸੀਂ ਸਭ ਜਾਣਦੇ ਹਾਂ।
ਸਭ ਜਾਣਦੇ ਉਹ ਤੇ।
ਤੇ ਇਸ ਕਰਕੇ ਇਹਦੀ ਫਿਲਮ ਕਿਹਨੇ ਵੇਖਣ ਜਾਣੀ ਸੀ? ਤੋਂ ਐਵੇਂ ਜੁਗਾੜ ਜਿਹਾ ਹੀ ਆ।
ਹੂੰ ਹੂੰ।
ਤੇ ਮਤਲਬ ਕਿ ਫਿਲਮ ਦਾ ਵਿੱਚ ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤਾ ਜ਼ਿਆਦਾ ਐਸਾ ਤੰਤ ਹੈਗਾ ਕਿ ਫਿਲਮ ਬਹੁਤ ਹਿੱਟ ਹੋ ਜਾਏਗੀ।
ਜੀ।
ਤੁਸੀਂ ਅਨੁਪਮ ਖੇਰ ਦੀ ਫਿਲਮ ਦੇਖ ਲਓ, ਐਕਸੀਡੈਂਟਲ ਪ੍ਰਾਈਮ ਮਿਨਿਸਟਰ, ਮਨਮੋਹਨ ਸਿੰਘ ਤੇ ਬਣਾਈ ਸੀਗੀ ਸਰ, ਕਿਸੇ ਨੇ ਨਹੀਂ ਦੇਖੀ।
ਬਿਲਕੁਲ। ਹੂੰ ਹੂੰ। ਜੀ ਜੀ।
ਤੇ ਉਹ ਆਪਸ 'ਚ ਹੀ ਮੁੜ ਕੇ ਸ਼ਾਇਦ ਪ੍ਰੋਡਿਊਸਰ ਕੇ ਡਾਇਰੈਕਟਰ ਤੇ ਅਨੁਪਮ ਖੇਰ ਝਗੜ ਵੀ ਪਏ ਇਸ ਮੁਤਾਲਕ।
ਹੂੰ ਹੂੰ। ਜੀ
ਸੋ ਇਹ ਆ ਕਿ ਲੋਕ ਬਹੁਤ ਸਿਆਣੇ ਅੱਜ ਕੱਲ੍ਹ, ਸੋਸ਼ਲ ਮੀਡੀਆ ਤੇ ਉਹ ਮਨੋਰੰਜਨ ਕਰ ਲੈਂਦੇ ਇਹਨਾਂ ਚੀਜ਼ਾਂ ਦਾ, ਪਰ 2.5-3 ਘੰਟੇ ਇਨਵੈਸਟ ਨਹੀਂ ਕਰਦੇ ਉਹ, ਕਿਉਂਕਿ ਇੱਕ ਬੰਦਾ ਫਿਲਮ ਵੇਖਣ ਜਾਵੇ ਤੇ ਕੋਈ 200 ਰੁਪਈਏ 'ਚ ਪੈਂਦਾ, 200-250 ਚ ਅਗਲਾ ਕਹਿੰਦਾ ਇਹਦੇ ਨਾਲੋਂ ਚੰਗਾ ਘਰੇ ਬਹਿ ਕੇ ਅਖਬਾਰ ਪੜ੍ਹ ਲਓ, 2-2.5 ਰੁਪਏ ਦਾ ਆ ਜਾਣਾ, ਫਾਇਦਾ ਕੀ ਆ।
ਜੀ ਜੀ। ਬਿਲਕੁਲ, ਇੰਨੀ ਕੁ ਸਮਝਦੇ ਹੈ, ਬਿਲਕੁਲ। ਹੂੰ। ਸੱਚਮੁੱਚ ਸੱਚਮੁੱਚ ਜਗਜੀਤ ਸਿੰਘ ਜੀ ਵੀ ਕਹਿ ਰਹੇ ਨੇ ਕਿ ਇਸ ਪ੍ਰਕਾਰ ਕਹਿੰਦੇ ਇੱਕ ਵੇਵ ਵੀ ਮਿਲ ਜਾਂਦੀ ਹੈ ਇਹਨਾਂ ਫਿਲਮਾਂ ਵਾਲਿਆਂ ਨੂੰ। ਕਈ ਵਾਰੀ ਆਪਾਂ ਇਹ ਪਹਿਲਾਂ ਵੀ ਗੱਲ ਕੀਤੀ, ਕਈ ਵਾਰੀ ਇਹਨਾਂ ਦਾ ਇੱਕ ਸਟੰਟ ਜਿਹਾ ਵੀ ਹੁੰਦਾ ਫਿਲਮ ਨੂੰ ਅੱਗੇ ਲੈ ਕੇ ਆਉਣ ਦਾ, ਪਰ ਆਪਣੇ ਵਾਲੇ ਪਾਸੇ ਕਹਿੰਦੇ ਸਮਝ ਲਓ ਵੀ ਤੁਸੀਂ ਸਮਝਦਾਰ ਹੈਗੇ ਨੇ ਲੋਕ, ਹੈ ਨਾ।
ਜੀ ਜੀ
ਬਾਕੀ ਪਹਿਲਾਂ ਹੀ ਫਿਲਮ ਦੇ ਵਿੱਚ ਕਾਫੀ ਸੀਨ ਵਗੈਰਾ ਕੱਟੇ ਗਏ ਆ, ਸੋ ਇਹਦੇ 'ਤੇ ਬਾਹਲੀ ਕੰਟਰੋਵਰਸੀ ਆਪਾਂ ਨੂੰ ਵੀ ਪੈਦਾ ਕਰਨ ਦੀ ਲੋੜ ਨਹੀਂ ਹੈ, ਮੈਨੂੰ ਲੱਗਦਾ ਸਮਝਦਾਰ ਨੇ ਦੋਸਤ ਆਪੇ। ਖੈਰ ਆਪਾਂ ਮਿੰਟੂ ਜੀ ਥੋੜ੍ਹੀ ਜਿਹੀ ਪੁਰਾਣੀ ਖਬਰ ਤੋਂ ਜਾਂ ਪੁਰਾਣੀ ਗੱਲ ਤੋਂ ਫੇਰ ਅੱਗੇ ਨੂੰ ਆਈਏ।
ਜੀ।